ਆ ਲੈ ਦੋਸਤ ਜੀ ਸਾਹ ਨੂੰ ਕਰ ਲਿਓ ਬੜੀ ਝੋਟ ਆ ਅੱਛਾ ਇਹਦੇ ਮੋਢੇ ਮਰ ਗਏ ਇਹਨਾਂ ਨੂੰ ਦੇ ਦਿੱਤੀ ਅਦਾ ਪਾਕੀਆਂ ਦਾ ਦੂਜੇ ਪਿੰਡੀਆਂ ਉਹਨਾਂ ਦੇ ਗੱਲ ਪੈਣ ਦਿੱਤੇ ਤੇ ਹਰੀ ਮੈਂ ਆਪਣੀ ਪੱਗ ਦੀਆਂ ਬਤਾਈ ਮੇਰੇ ਘਰ ਪਾਲ ਮਾਰੀਏ ਪੱਗ ਦੀ ਸਰਕਾਰ ਮੈਨੂੰ ਲੱਗੂ ਜਿਵੇਂ ਨਾ ਕਰਾਉਣੇ ਤਰੀਕੇ ਨਾਲ ਲੱਗ ਰਹੀ ਕਿ ਉਹਨਾਂ ਨੇ ਗੱਲ ਤੇਰੇ ਸਾਹਮਣੇ ਹੀ ਆ ਤੇਰੇ ਸਾਹਮਣੇ ਹੀ ਆ ਤੇਰੇ ਸਾਹਮਣੇ ਹੀ ਆ ਤੇਰੇ ਗੱਲ ਨਾ ਕਰਦੀ ਧੰਗ ਲੈਣਾ ਉਹ ठेकेदारी ਉਹਨਾਂ 100 ਬੰਦਾ ਉੱਥੇ ਹੀ ਰਹਿੰਦਾ ਹੀ ਆ ਤਾਂ ਫਿਰ ਲਾ ਯਾਰ ਸਹਾਪਾ ਨੇ ਬੇੜੀ ਲਾ ਗੱਡੀ ਲਾ ਲਾ ਇਹ ਰਣਾ ਪੰਨੀ ਜੱਟ ਦਾ ਪੁੱਤ ਰਹੇ ਨਹੀਂ ਮਨੋ ਲਾ ਗੱਡੀ ਤੇ ਲਾ ਇਹ ਤਾਂ ਹੁਣੇ ਨਾ ਪੰਨੀ ਤਾਂ ਗਈ ਤੈਨੂੰ ਤਿੰਨ ਰੇ ਜਾਈ ਸਿੱਧੇ ਤਰੀਕੇ ਨਾਲ ਜਾ ਕੇ ਵੇਲੇ ਲੈ ਕੇ ਪੁਲਸ ਵਾਲਿਆਂ ਨੂੰ ਭੇਜ ਕੇ ਵੇਲੇ ਤੂੰ ਹੜਦਾ ਹੀ ਨਹੀਂ ਆ ਉਹ ਬੰਦੇ ਵਾਲੀ ਗੱਲ ਕਰ ਦੂੰ ਪਤਾ ਬਣਾਲਾ ਵੀਰ ਨਾ ਵੀਡੀਓ ਦੇ ਵਿੱਚ ਬਣਾਲਾ ਬਣਾ ਆ ਬਣਾ ਆ ਵੀਡੀਓ ਇਹ ਲਾਂਦਾ ਪਿਆ ਉਹ ਬੁਲਾਉਂਦਾ ਉਹਨਾਂ ਨੂੰ ਬੁਲਾ ਲਿਆ ਉਹ ਬੁਲਾਉਂਦਾ ਉਹਨਾਂ ਨੂੰ ਬੁਲਾਉਂਦਾ ਉਹ ਡਾਇਰ ਕਿਹ ਮਾਮਲਾ ਮਾਮਲਾ ਅੱਜ ਦੁਪਹਿਰੇ ਇਹਨਾਂ ਦੇ ਲਾਰਡ ਕਾਰਾ ਦੀ ਦੁਕਾਨ ਹੈ ਸੇਲ ਪਰਚੇਜ਼ ਦਾ ਇਹਨਾਂ ਦਾ ਕੰਮ ਆ ਇਸ਼ੂ ਗੱਡੀਆਂ ਲੋਨ ਤੋਂ ਡਾਕਟਰ ਸਾਹਿਬ ਨੂੰ ਇੱਕ ਕੰਪਲੇਂਟ ਹੈ ਕਿ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲੌਂਦੇ ਆ ਇਹ ਗੱਲ ਜਿਹੜੀ ਹੈਗੀ ਆ ਉਹਨਾਂ ਨੇ ਬਜਾਏ ਦੁਕਾਨਦਾਰ ਆ ਜਿਹੜੇ ਇੱਥੇ ਆਈਏ ਲਾਰਡ ਜਾਂ ਉਹ ਰੋਹਿਤ ਕੁਮਾਰ ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲੱਗੇ ਸਾਡੇ ਕਾਉਂਸਲਰ ਰੰਮੀ ਜੀ ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਹੈ ਇਸ਼ੂ ਹੈਗਾ ਵਾ ਬਜਾਏ ਕਿ ਮੋਦਵਾਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਤੇ ਰਾਹੀ ਇਸ ਤੋਂ ਗੱਡੀਆਂ ਚ ਪਾਉਣ ਦੀ ਕੋਸ਼ਿਸ਼ ਕੀਤੀ ਆ ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਕੋਈ ਠੇਕੇਦਾਰ ਹੈਗੇ ਆ ਜਿੰਨਾਂ ਕੋਈ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ ਉਹਨਾਂ ਲਿਆ ਕੇ ਉਹਨਾਂ ਨੇ ਆ ਕੇ ਫਰਜ ਬੰਦਾ ਸੀ ਬਹੁਤ ਵਾਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ ਬਜਾਏ ਗੱਲਬਾਤ ਕਰਨ ਤੋਂ ਪਿਸਤੋਲਾ ਲਹਿਰਾਈਆ ਗਿਆ ਵਾ ਦਾਤਰ ਕਿਰਪਾਨਾ ਲਹਿਰਾਈਆ ਗਿਆ ਜੋ ਸਰਾਸਰ ਗੁੰਡਾ ਕਰਦੀ ਆ ਔਰ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਇਹ ਸਾਨੂੰ ਪੁਲਿਸ ਦਾ ਕੋਈ ਡਰ ਘੋਫਣੀ ਹੈਗਾ ਪੁਲਿਸ ਦਾ ਉਹ ਲੜਾਈਆ ਝਗੜਾ ਅਸੀਂ ਰੋਜ਼ ਹਿਸੋ ਬੰਦਾ ਸਾਡੇ ਨਾਲ ਹੁੰਦਾ ਵਾ ਸਾਡੀ ਟੀਮ ਦੇ ਵਿੱਚ ਹੁੰਦਾ ਵਾ ਲੜਾਈਆ ਝਗੜੇ ਦਾ ਅਸੀਂ ਰੋਜ਼ ਕਰਦੇ ਆ ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸੀਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ ਉਹਨਾਂ ਲੋਕਾਂ ਦੇ ਬਰਖਲਾ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛਾੜੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦੁਆਇਆ ਜਾਵੇ ਕਿ ਗਾਹ ਤੋਂ ਅਗਰ ਐਸੀ ਕੋ ਗੁੱਡੇ ਕਰਦੀ ਹੁੰਦੀ ਆ ਤੇ ਇਮੀਡੀਏਟ ਤੌਰ ਤੇ ਐਕਸ਼ਨ ਹੋਏਗਾ ਜਿਸ ਤਾ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਿਲਾਫ ਇਹਨਾਂ ਦੇ ਜੋ ਵੀ ਸਾਡੇ ਕੋਲ ਹੋ ਸਕਿਆ ਛਾੜਾ ਸਾਰਾ ਬੰਦ ਕਰਾਵਾਂਗੇ ਨੈਂਗੜ ਬੰਦ ਹੋਏਗਾ ਛਾੜਾ ਬਾਜ਼ਾਰ ਬੰਦ ਹੋਏਗਾ ਖੰਡਵਾਲਾ ਬੰਦ ਹੋਏਗਾ ਸਾਰਾ ਜਿਹੜੇ ਆਪਾਂ ਆਟੋ ਯੂਨੀਅਨ ਔਰ ਜਿੰਨੀਆਂ ਵੀ ਛਾੜੇ ਦੀਆਂ ਜਿਹੜੀਆਂ ਦੁਕਾਨਦਾਰ ਯੂਨੀਅਨ ਆ ਸਾਰਿਆਂ ਨੇ ਸਾਡਾ ਸਾਡਾ ਨਾ ਸਮਰਥਨ ਦਿੱਤਾ ਵਾ ਵਿਸ਼ੇਸ਼ ਤੌਰ ਤੇ ਕਾਰ ਆਸੋਸੀਅਨ ਨੇ ਸਾਰੇ ਸਾਥੀ ਅੱਜ ਆਏ ਆ ਹੁਣ ਇਹਨਾਂ ਕੋਲ ਸਾਰੇ ਪਹੁੰਚੇ ਆ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਕੱਲ ਰਾਤ ਤੱਕ ਜੇਕਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਪਰਸੋਂ ਅਸੀਂ ਪੁਲਿਸ ਦੇ ਖਿਲਾਫ ਇਤਤਰਨਾ ਕਰਾਂਗੇ ਸ਼ਹਿਰ ਦੇ ਵਿੱਚ ਗੁੰਡਾਗਰਦਿਆਂ ਘਟਰਾਵਾ ਦਿਨ ਬਦਲ ਵਾਧੀਆਂ ਪਈਆਂ ਵਾ ਅੱਜ ਛਾੜੇ ਦੇ ਵਿੱਚ ਗੁੰਡਾਗਰਦਿਆਂ ਨਾਚ ਦੇਖਿਆ ਗਿਆ ਜੇ ਕਿਸੇ ਕੋ ਕੋ ਗਲਤੀ ਹੋ ਜਾਂਦੀ ਹੈ ਉਹ ਤਾਂ ਸਮਝਾਉਣ ਦਾ ਕੋਈ ਤਰੀਕਾ ਹੁੰਦਾ ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਤੇ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ ਪਰ ਇਸ ਦੇ ਉਲਟ ਅੱਜ ਸ਼ਹਾੜੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿੱਤੀ ਜਾਏਗੀ ਇਲਾਕੇ ਦੇ ਵਿੱਚ ਬਹੁਤ ਬਾਹਰੋਂ ਬੰਦੇ ਸੱਜ ਕੇ ਇਸ ਦੁਕਾਨ ਦੇ ਉੱਪਰ ਝਗੜਾ ਕੀਤਾ ਗਿਆ ਬਹੁਤੋ ਵਿਅਕਤੀਆਂ ਨੇ ਆ ਕੇ ਕਸਰ ਕੋਈ ਨਹੀਂ ਛੱਡੀ ਵੈਪਨ ਲੈ ਲਿਆਏ ਹਥਿਆਰ ਨਾਲ ਲੈ ਕੇ ਆਏ ਆ ਸਿਰਫ ਸਾਡੇ ਸੱਜਣਾ ਵੱਲੋਂ ਖਲੀਮੀ ਦੇ ਨਾਲ ਇਸ ਲੜਾਈ ਨੂੰ ਰੋਕਿਆ ਗਿਆ ਕਿਉਂਕਿ ਵਾਰ-ਵਾਰ ਇੱਕੋ ਹੀ ਗੱਲ ਸ਼ਿਕਾਇਤ ਹੁੰਦੀ ਆ ਇਹ ਮੈਂ ਕਹਿਣਾ ਸੀ ਕਿ ਗੱਡੀਆਂ ਵੀ ਤੁਸੀਂ ਲੌਂਦੇ ਤੇ ਝਗੜਾ ਵੀ ਤੁਸੀਂ ਕਰਦੇ ਜੋ ਪਰ ਝਗੜੇ ਨੂੰ ਅੱਜ ਰੋਕਿਆ ਗਿਆ ਉਹਨਾਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ 24 ਘੰਟੇ ਦੇ ਵਿੱਚ ਇਹ ਪਰਚਾ ਦਰਜ ਨਾ ਕੀਤਾ ਗਿਆ ਤੇ ਛਾਡੇ ਚੌਂਗੇ ਤੇ ਰਲ ਲਾਇਆ ਜਾਏਗਾ ਕਿਉਂਕਿ ਜਿੰਨੇ ਦੁਕਾਨਦਾਰ ਐਸੋਸੀਏਸ਼ਨ ਆ ਉਹ ਸਾਰੇ ਇਕੱਠੇ ਹੋਏ ਆ ਮੌਕੇ ਤੇ ਸਾਡੇ ਕੌਂਸਲਰ ਸੇ ਬਾਣ ਵੀ ਜਿੰਨੇ ਛਾਡੇ ਦੇ ਸਾਡੇ ਪ੍ਰ 代表ੀ ਆ ਉਹ ਸਾਰੇ ਇਕੱਠੇ ਹੋ ਗਏ ਇੱਕ ਸੁਰ ਦੇ ਵਿੱਚ ਉਹਨਾਂ ਕਹੇ ਵੀ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨਾਂ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੇ ਪਰਚਾ ਦਰਜ ਨਹੀਂ ਕੀਤਾ ਜਾਂਦਾ ਤੇ ਸਾਨੂੰ ਸਮਝਰਛ ਕਰਨਾ ਪਏਗਾ ਗੁਰਦੇਵ ਸਿੰਘ ਜੀ ਅੱਜ ਜੋ ਮੈਂ ਸੁਣਿਆ ਅੱਜ ਮੈਂ ਸ਼ਾਮ ਦੇ ਕੋਈ 4 ਤੋਂ 5 ਵਜੇ ਮੈਂ ਆ ਕੇ ਦਿੱਖਿਆ ਮੇਰੇ ਉਹਨਾਂ ਤੋਂ ਕਾਫੀ ਇੱਥੇ ਪਿੰਡ ਦੀ ਜਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਆ ਤੇ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਨਹੀਂ ਸਰ ਸਾਹਿਬ ਨੇ ਬਾਅਦ ਵਿੱਚ ਪਤਵੰਤਿਆਂ ਨੂੰ ਦੱਸਿਆ ਕਿ ਇਹ ਜੋ ਨੰਗਾ ਨਾਚ ਅੱਜ ਹੋਇਆ ਵਾ ਚਾਟੇ ਦੇ ਵਿੱਚ ਉਹ ਵੀ ਆ ਕੇ ਬਾਹਰੋਂ ਆ ਕੇ ਇੱਥੇ ਆ ਹਸਪੀਟਲ ਇਹਨਾਂ ਦੀ ਦੁਕਾਨ ਦੇ ਨਾਲ ਤੇ ਉਹਦੇ ਵਾਲਾ ਡਾਕਟਰ ਸਾਹਿਬ ਉਹਨਾਂ ਪਹਿਲਾਂ ਵੀ ਬੜੀਆਂ ਵਧੀਕੀਆਂ ਕੀਤੀਆਂ ਦਿੰਦਾ ਹਰ ਵਾਰੀ ਹੀ ਉਹ ਆਪਣਾ ਪਤਾ ਨਹੀਂ ਕਿਹੜਾ ਲੈ ਸਰ ਮੈਡਿਸਨਸ ਹੈਗਾ ਪਰ ਚੋਸਦਾਕ ਨਹੀਂ ਹੈਗਾ ਪਰ ਹਰ ਵਾਰੀ ਇਹਨਾਂ ਦੀ ਕੰਡਾਪੀ ਦਾ ਲਾ ਕੇ ਰੱਖ ਦਿੰਦੇ ਆ ਤੇ ਇਸ ਵਾਰੀ ਤੇ ਉਹਨਾਂ ਨੇ ਜ਼ਿਆਦਾ ਹੀ ਕਰਤਾ ਵੀ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਇਆ ਹੋਇਆ ਖਾਦੇ ਕਿ ਬਹੁਤ ਹੀ ਸੀਨੀਅਰ ਨੇਤਾ ਉਹ ਕਾਂਗਰਸ ਉਹਨਾਂ ਵੱਲੋਂ ਸਮਝਾਇਆ ਗਿਆ ਪਰ ਉਹਨਾਂ ਨਾਲ ਵੀ ਬੜੀ ਜਿਆਦੀ ਉਹਨਾਂ ਨੇ ਬਤਮੀਜ਼ੀਆਂ ਬੋਲੇ ਤੇ ਬਹੁਤ ਧੱਕਮ ਧੱਕੀ ਬੋਲਿਆ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਉਹਨੇ ਕੀ ਦੇਰ ਦੇ ਵਿੱਚ ਉਹਨਾਂ ਨੇ ਕੋਈ ਇਹਨਾਂ ਦੇ ਆਪਣੇ ਮਦਿੱਕੇ ਤੋਂ ਦਸਾਂ ਸੁਬਾਹ ਦੇ ਵਿੱਚ ਜਾਣਾ ਹੈ ਉਹਨਾਂ ਨੇ ਆ ਕੇ ਪੂਰਾ ਨੰਗਾ ਨਾਚ ਕੀਤਾ ਛਰੇਆਮ ਉਹਨਾਂ ਨੇ ਦਰਪਾਨਾ ਗੁੰਲਾਸੀਆਂ ਬਾਤਰ ਪਸਤੋਲ ਪੂਰੇ ਛਰੇਆਮ ਸਾਰੀ ਵੀਡੀਓ ਤੁਹਾਨੂੰ ਪੁੱਤੀ ਜਾਊਗੀ ਤੇ ਇਹਦੇ ਨਾਲ ਨਾਲ ਇਹ ਕਹਿ ਗਿਆ ਵੀ ਅਸੀਂ ਦੇ ਸੋਪਨੇ ਬੰਦਾ ਹਮੇਸ਼ਾ ਇਕੱਠੇ ਹੁੰਦੇ ਆ ਤਾਂ ਕੁੱਲਸਨਾ ਸਾਡਾ ਰੋਜ਼ ਦਾ ਵਾਸਤਾ ਵਾ ਅਸੀਂ ਕੋਈ ਗੋਦੀ ਪੂਤਰੀ ਪ੍ਰਵਾਹ ਨਹੀਂ ਕਰਦੇ ਇਸ ਕਰਕੇ ਮੈਂ ਪ੍ਰਸ਼ਾਸਨ ਕੋਲ ਮੰਨ ਕਰਦਾ ਵੀ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਫਿਰ ਕੋਈ ਨਾ ਕੋਈ ਜਿਹੜਾ ਸੰਘਰਸ਼ ਲੜਿਆ ਜਾਊਗਾ ਜਿਹੜਾ ਵੀ ਸਾਰੇ ਟਾਉਂਕ ਨੂੰ ਆਪਾਂ ਸਾਰੇ ਹੀ ਸਾਰੇ ਭਰਾਵੋ ਇਕੱਠੇ ਹੋਏ ਇੱਥੇ ਸਾਲਾ ਜੀ ਨੇ ਇੱਥੇ ਸਾਡੇ ਕੰਮਾ ਜੀ ਨੇ ਨਾਲ ਆ ਗਏ ਪੰਡਿਤ ਜੀ ਹੋਰ ਵੀ ਸਾਡੇ ਪ੍ਰਤਵੰਤੇ ਸਾਰੇ ਇੱਥੇ ਇਕੱਠੇ ਨੇ ਜੇਕਰ ਇਹਦੇ ਵਾਸਤੇ ਸਰੇ ਬਿਲਕੁਲ ਮਿਲਾਨ ਕੀਤਾ ਜਾਊਗਾ ਜੇਕਰ ਰਾਤ ਦੀ ਰਾਤ ਇਹਨਾਂ ਨੂੰ ਵੈਸੇ ਤੋਂ ਹੁਣੇ ਹੀ ਪਰਚਾ ਦਰਜ ਕਰਨਾ ਚਾਹੀਦਾ ਪਰ ਅਸੀਂ ਤੋਂ ਸਾਨੂੰ ਇੱਕ ਪ੍ਰਸ਼ਾਸਨ ਤੋਂ ਬਹੁਤ ਆਸ ਵੀ ਆ ਬਹੁਤ ਆਸ ਹੈ ਵੀ ਇਹ ਹੁਣ ਹੁਣੇ ਹੀ ਕਰ ਦੇਣਗੇ ਦੋ ਦੋ ਅਸੀਂ ਉਹਨਾਂ ਨੂੰ ਵੀਡੀਓ ਮਹੀਆ ਕਰਈਆਂ ਉਹਦਾ ਹੁਦਾਰ ਪਰਚਾ ਦਰਜ ਕਰ ਦਿੱਤਾ ਹੋਣਾ ਸਹੀ ਤੇ ਬਾਤ ਜਿੱਦੇ ਸੇਤਕ ਮੇਟ ਕਰਦੇ ਧੰਨਵਾਦ ਮੈਂ ਅਮਨਾਤ ਸ਼ਰਮਾ ਭਾਰਤੀ ਜਨਤਾ ਪਾਰਟੀ ਅਮ੍ਰਿਤਸਰ ਜ਼ਿਲ੍ਹੇ ਦਾ ਬਾਈਸਪਤਾਨ ਮੈਂ ਤਾਂ ਵੀਡੀਓ ਦੇਖ ਕੇ ਇੱਥੇ ਆਇਆ ਔਰ ਉਹ ਵੀਡੀਓ ਜਿਹੜੀ ਛਾੜੇ ਦੇ ਵਿੱਚ ਇਸ ਤਰ੍ਹਾਂ ਅਮ੍ਰਿਤਸਰ ਚ ਘੁੰਮ ਰਹੀ ਹੈ ਔਰ ਜੋ ਛਾੜੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾਂ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ ਪੁਲਿਸ ਕੋਈ ਕਾਰਵਾਈ ਕਰ ਰਹੀ ਹੋ ਨਜ਼ਰ ਨਹੀਂ ਆ ਰਹਾ ਤੇ ਅੱਜ ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਮੋਤਵਰ ਬੰਦੇ ਇੱਥੇ ਅਸੀਂ ਸਭ ਪਹੁੰਚੇ ਆ ਵਿੱਚ ਕਾਉਂਸਲਰ ਸਾਹਿਬਾਨ ਵੀ ਸਾਰੇ ਛਾੜੇ ਦੇ ਕਿਉਂਕਿ ਛਾੜੇ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰਿਆਮ ਕਿਸੇ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ ਬਾਹਰ ਜਿਹੜੇ ਉਹਦੇ ਵਿਚਾਰੇ ਵਰਕਰ ਇੱਕ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ ਸ਼ਰਿਆਮ ਪਿਸਤੋਲਾਂ ਦਿਖਾਈਆਂ ਜਾਣ ਦਾਤਰ ਦਿਖਾਇਆ ਜਾਣ ਕਿਰਪਾਨਾਂ ਲਹਿਰਾਈਆਂ ਜਾਣ ਪੂਰੇ ਛਾੜੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇ ਕਿ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰ ਦਿਆਂਗੇ ਅਸੀਂ ਤੁਹਾਡਾ ਵਪਾਰ ਬੰਦ ਕਰ ਦਿਆਂਗੇ ਮੈਂ ਜਿੱਥੇ ਛਾੜੇ ਦੇ ਸਾਰੀਆਂ ਪਾਰਟੀਆਂ ਵੱਲੋਂ ਇਹ ਪੂਰੇ ਪ੍ਰਸ਼ਾਸਨ ਨੂੰ آگਾਹ ਕਰਨਾ ਚਾਹੁੰਦਾ ਕਿ ਜੇ ਨਾ ਗੁੰਡਿਆਂ ਅਲਸਰਾ ਦੇ ਉੱਤੇ ਕਾਰਵਾਈ ਨਾ ਹੋਈ ਤੇ ਕੱਲ ਜੋ ਧਰਨੇ ਲੱਗਣਗੇ ਜੋ ਛਾੜਾ ਬਾਜ਼ਾਰ ਬੰਦ ਹੋਏਗਾ ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ ਮੈਂ ਪ੍ਰਸ਼ਾਸਨ ਨੂੰ ਸਿੱਧਾ ਸਪਸ਼ਟ ਅਲਟੀਮੇਟਮ ਦਿੰਦਾ ਕਿ ਜਾਂ ਤੇ ਇਸ ਗੁੰਡਾਗਰਦੀ ਨੂੰ ਤੁਸੀਂ ਰੋਕ ਦਿਓ ਨਹੀਂ ਤੇ ਕੱਲ ਸਾਨੂੰ ਸਾਰਿਆਂ ਨੂੰ ਪੂਰਾ ਛਾੜਾ ਬਾਜ਼ਾਰ ਬੰਦ ਕਰਕੇ ਜੀਟੀ ਰੋਡ ਤੇ ਛਾੜਾ ਚੌਂਕ ਦੇ ਵਿੱਚ ਧਰਨਾ ਦੇਣਾ ਪਵੇਗਾ ਇਹ ਹੁਣ ਪ੍ਰਸ਼ਾਸਨ ਦੇ ਹੱਥ 'ਚ ਆ ਕਿ ਇਸ ਗੁੰਡਾਗਰਦੀ ਦੇ ਉੱਤੇ ਨਕੇਲ ਕਸਨੀ ਹੈ ਕਿ ਨਹੀਂ ਕਸਨੀ ਅੱਜ ਰਹਿਮਤ ਹਸਪਤਾਲ ਸ਼ਹਾਟਾ ਤੇ ਲਾਡ ਮੋਟਰ ਵਾਲਿਆਂ ਦਾ ਆਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ ਇਹਨਾਂ ਦੋਨਾਂ ਦਾ ਜਿਹੜਾ ਝਗੜਾ ਹੈ ਦੋ ਕੁਜ ਦੇ ਕਰੀਬ ਹੋਇਆ ਜੀ ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਹਾਂਜੀ ਤੇ ਇਹ ਹੁਣ ਇਹਦੇ ਸਬੰਧੀ ਜਿਹੜੀ ਵੈਰੀਫਾਈਂਗ ਕਰ ਰਹੇ ਆ ਜਿਹੜੀ ਵੀ ਇਹ ਧਿਰ ਦੇ ਖਿਲਾਫ ਕੋਈ ਸਾਨੂੰ ਸਬੂਤ ਆਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ सीसीटीवी बड़ी वायरल हुई है हॉस्पिटल वालों ने गुंडागर्दी दिखाई कि नंगियां करपाना पिस्तौल लेके आएंगे कोई नहीं ऐसी चेक कर रहे हैं कोई गली जेड़ा भी होगा तो खिलाफ कार्रवाई की जाएगी सर पता लगा कि पिस्तौल जेड़ा बरता गया वो लाइसेंस नहीं है विदाउट लाइसेंस हम असि तस्दीक कर रहे हैं तस्दीक करके जेड़ा भी आवेगा सामने उदे खिलाफ कार्रवाई करेंगे तो लगदा है हॉस्पिटल वालों ने कितना हॉस्पिटल वाला करके पुष्टि कर रहे हैं जी पुष्टि करके करेंगे कोई गिरफ्तारी हुई है सर हुन तक नहीं पुष्टि करके कार्रवाई करेंगे ठीक है